ਵੱਡਾ ਫੈਸਲਾ ਲਿਆ ਗਿਆ ਕਿ ਜੇ ਸਿੰਘ ਸਾਹਿਬ ਦੇ ਵੱਲੋਂ ਇਹ ਫੈਸਲੇ ਲਾਗੂ ਨਹੀਂ ਕਰਵਾਏ ਜਾਂਦੇ ਤੇ ਅਸੀਂ ਇੱਕ ਮਾਰਚ ਨੂੰ ਅਕਾਲ ਤਖਤ ਸਾਹਿਬ ਦੀਆਂ ਬਰੂਹਾਂ ਮੱਲ ਕੇ ਬੈਠਾਂਗੇ।
ਉਹ 'ਚ ਲਿਖਿਆ ਹੁਕਮਨਾਮੇ 'ਚ ਵੀ ਜਿਹੜੀ ਇਹ ਅਕਾਲੀ ਲਾਣਾ ਹੈ, ਇਹ ਅਕਾਲੀ ਲੀਡਰਸ਼ਿਪ ਹੈ, ਇਹ ਅਗਵਾਈ ਕਰਨ ਦੇ ਯੋਗ ਨਹੀਂ। ਫਖਰੇ ਕੌਮ ਵਾਪਸ ਲੈਣ ਦਾ ਭਾਵ ਇਹ ਹੈ, ਜੋ ਉਹਨੇ ਸਿਆਸਤ ਕੀਤੀ ਉਹ ਜ਼ੀਰੋ ਹੋ ਗਈ। ਤਾਂ ਇਹਦਾ ਦੁੱਖ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਲੱਗਿਆ। ਜਥੇਦਾਰ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ, ਜਥੇਦਾਰ ਸਾਹਿਬ ਤੇ ਐਕਸ਼ਨ ਲਿਆ, ਪਰ ਜਦੋਂ ਤੁਸੀਂ ਦਮਦਮਾ ਸਾਹਿਬ ਦਾ ਉਹਨੂੰ ਬਣਾਇਆ, ਉਹ ਹੈੱਡ ਗ੍ਰੰਥੀ ਮੁਕਤਸਰ ਸਾਹਿਬ ਵੀ ਲੱਗੇ ਰਹੇ ਆ, ਉਦੋਂ ਨਹੀਂ ਤੁਹਾਨੂੰ ਖਿਆਲ ਆਇਆ। ਹੁਣ ਜੇ ਹੁਕਮਨਾਮਾ ਸਾਹਿਬ ਆ ਗਿਆ, ਹੁਣ ਤੁਹਾਨੂੰ ਇਹ ਵੀ ਧਿਆਨ ਚ ਆ ਗਿਆ ਵੀ ਭਾਈ ਜਥੇਦਾਰ ਹਰਪ੍ਰੀਤ ਸਿੰਘ ਵੀ ਮਾੜਾ ਹੈ, ਫਲਾਨਾ ਵੀ ਮਾੜਾ ਹੈ। ਧਾਮੀ ਸਾਹਿਬ ਤੇ ਵਿਚਾਰੇ ਤਰਸ ਆਉਂਦਾ, ਉਹਨਾਂ ਨੂੰ ਡੀਸੀ ਨਹੀਂ ਟਾਈਮ ਦਿੱਤਾ ਯਾਰ। ਇਸ ਸਮੇਂ ਖੜਕ ਸਿੰਘ ਵਰਗੇ ਪ੍ਰਧਾਨ ਹੁੰਦੇ ਸੀ ਤਾਂ ਕੋਰਟ ਦੇ ਸੰਮਣ ਆਉਂਦੇ ਸੀ, ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਆਪ ਚ ਕੋਰਟ ਆ। ਨਹਿਰੂ ਵਰਗੇ, ਗਾਂਧੀ ਵਰਗੇ ਐਸਜੀਪੀਸੀ ਦੇ ਪ੍ਰਧਾਨ ਤੋਂ ਟਾਈਮ ਲੈ ਕੇ ਮਿਲਦੇ ਸੀ। ਐਸਜੀਪੀਸੀ ਦੀ ਪਾਵਰ ਸ਼ਕਤੀ ਜਿਹੜੀ ਚੰਡੀਗੜ੍ਹ ਤੋਂ ਉਰਲੇ ਪਾਸੇ ਖਤਮ ਹੋ ਜਾਂਦੀ ਹੈ, ਉਹਦੀ ਪਾਵਰ ਕਹਿੰਦੇ ਅਕਾਲ ਤਖਤ ਸਾਹਿਬ ਨਾਲੋਂ ਜ਼ਿਆਦਾ ਹੈ। ਮੈਨੂੰ ਹਾਸੀ ਸੀ ਵੀ ਤੇ ਅਕਾਲ ਤਖਤ ਸਾਹਿਬ ਦੀ ਭਰਾਵੋ ਜਿਹੜੀ ਪਾਵਰ ਹੈ ਪੂਰੀ ਦੁਨੀਆ ਦੇ ਜਿਹੜੇ ਡੇਢ ਸੌ ਦੋ ਸੌ ਦੇਸ਼ ਆ ਜਿੱਥੇ ਸਿੱਖ ਵੱਸਦਾ ਉੱਥੋਂ ਤੱਕ ਹੈ। ਸਿਰਸੇ ਨਾਲ ਤੁਹਾਡੀ ਯਾਰੀ, ਅਮਿਤ ਸ਼ਾਹ ਨਾਲ ਤੁਹਾਡੀ ਯਾਰੀ, ਮੋਦੀ ਨਾਲ ਤੁਹਾਡੀ ਯਾਰੀ, ਕਿਸਾਨ ਬਿੱਲਾਂ 'ਚ ਤੁਸੀਂ ਖੜੇ, ਠੀਕ ਹੈ ਜੀ। ਜੇ ਧਾਰਾ ਤਿੰਨ ਸੌ ਸੱਤਰ ਤੋੜੀ ਕਸ਼ਮੀਰ ਵਾਲੀ, ਉਹ 'ਚ ਤੁਸੀਂ ਖੜੇ।
ਕਿਤੇ ਪਹਿਲਾਂ ਦੇ ਵਾਂਗ ਕਠਪੁਤਲੀਆਂ ਬਣ ਕੇ ਫੈਸਲਾ ਤਾਂ ਨਹੀਂ ਕਰਨਗੇ?
ਅੰਤਰਿਮ ਕਮੇਟੀ ਦੇ ਬੰਦੇ ਪੰਦਰਾਂ ਕੁ ਜਾਂਦੇ ਆ ਵੀ ਜੀ ਅਕਾਲ ਤਖਤ ਸਾਹਿਬ ਛੋਟਾ ਅਸੀਂ ਵੱਡੇ ਆ, ਤਾਂ ਉਦੋਂ ਵੀ ਟਾਰਗੇਟ ਕੀਤਾ ਜਾ ਰਿਹਾ ਵੀ ਭਾਈ ਮੈਨੂੰ ਤਾਂ ਆਪ ਹੁਣ ਪਤਾ ਲੱਗਿਆ ਵੀ ਮੇਰਾ ਹੁਕਮ ਇਹ ਚਾਰ ਦੀਵਾਰੀ 'ਚ ਹੀ ਰਹਿ ਜਾਂਦਾ ਵੀ ਐਸਜੀਪੀਸੀ ਵੱਡੀ ਹੈ।
ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਲਗਾਤਾਰ ਚੁਣੌਤੀਆਂ ਦਾ ਇਜ਼ਾਫਾ ਹੋਇਆ, ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਤਾਂ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਤੇ ਨਾਲ ਹੀ ਸਿੰਘ ਸਾਹਿਬ ਦੇ ਕੁਝ ਅਜਿਹੀਆਂ ਟਿੱਪਣੀਆਂ ਵੀ ਆਈਆਂ ਨੇ, ਜਿਨ੍ਹਾਂ ਨੂੰ ਲੈ ਕੇ ਸਿੰਘ ਸਾਹਿਬ ਨੇ ਇਹ ਸ਼ਬਦ ਦੁਹਰਾਏ ਨੇ ਕਿ ਜਿਹੜਾ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁੰਦਾ ਏ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੁਗਿਰਦੇ ਦੇ ਵਿੱਚ ਰਹਿ ਜਾਂਦਾ ਏ। ਇਸੇ ਨੂੰ ਲੈ ਕੇ ਤਮਾਮ ਸਾਰੇ ਸਵਾਲ ਨੇ ਔਰ ਭਵਿੱਖ ਦੇ ਵਿੱਚ ਸਿੰਘ ਸਾਹਿਬ ਦੇ ਵੱਲੋਂ ਕੋਈ ਅਕਾਲੀ ਦਲ ਦੇ ਵਿਰੋਧ ਦੇ ਵਿੱਚ ਜਾਂ ਸਿਧਾਂਤਕ ਤੌਰ ਤੇ ਕਿਸ ਤਰੀਕੇ ਦਾ ਫੈਸਲਾ ਲਿਆ ਜਾ ਸਕਦਾ ਹੈ, ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰਪਾਲ ਸਿੰਘ ਬੱਲੂਆਣਾ ਗੱਲਬਾਤ ਕਰਦੇ। ਬੱਲੂਆਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ 'ਚ ਸਵਾਲ ਹੈ ਕਿ ਜਿਹੜੇ ਅਕਾਲੀ ਦਲ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਹਾਲਾਤ ਬਣੇ ਹੋਏ ਆ, ਕਿਵੇਂ ਦੇਖਦੇ ਹੋ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ?
ਜਦੋਂ ਆਪਾਂ ਅਕਾਲੀ ਦਲ ਬਾਰੇ ਗੱਲ ਕਰਦੇ ਹਾਂ ਨਾ ਬਾਈ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ, ਆਪਾਂ ਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪੈਣਾ, ਕਿਉਂਕਿ ਅਕਾਲੀ ਦਲ ਦੇ ਇਹ ਦਿਨ ਕਿਉਂ ਆਏ, ਦੋ ਦਸੰਬਰ ਵਾਲਾ ਫੈਸਲਾ ਕਿਉਂ ਹੋਇਆ। ਪਿੱਛੇ ਜਿਹੜਾ ਅਕਾਲੀ ਦਲ ਦਾ, ਅਕਾਲੀ ਦਲ ਬਾਦਲ ਦਾ ਰਾਜ ਰਿਹਾ, ਉਹਦੇ ਵਿੱਚ ਪੰਜਾਬ ਦੇ ਮਸਲੇ ਕੋਈ ਨਹੀਂ ਹੱਲ ਹੋਏ, ਚਾਹੇ ਚੰਡੀਗੜ੍ਹ ਦਾ ਮਸਲਾ, ਚਾਹੇ ਪਾਣੀਆਂ ਦਾ, ਬੋਲੀ ਦਾ, ਇਲਾਕਿਆਂ ਦਾ ਕੋਈ ਨਹੀਂ ਹੱਲ ਹੋਇਆ। ਨਾ ਸਿੱਖ ਪੰਥ ਦੇ ਕੋਈ ਬੰਦੀ ਸਿੰਘਾਂ ਦਾ ਮਸਲਾ ਹੋਵੇ, ਕੋਈ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਪਤੰਦਰਾਂ ਨੇ, ਠੀਕ ਹੈ।
ਤੇ ਇਹਨਾਂ ਨੇ ਤਾਂ ਮਤਲਬ ਬੇਅਦਬੀ ਹੋ ਗਈ, ਇਸ ਤੋਂ ਵੱਡਾ ਕੀ ਹੋ ਸਕਦਾ?
ਉਲਟਾ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਗਈ।
ਆਹ ਸੌਦਾ ਸਾਹਿਬ ਨਾਲ ਯਾਰੀਆਂ, ਜਥੇਦਾਰਾਂ ਨੂੰ ਕੋਠੀ 'ਚ ਬੁਲਾ ਕੇ ਫੈਨ ਦੇਣੇ।
ਹੂੰ
ਮਤਲਬ ਯਾਰ ਜਦੋਂ ਸੁਖਬੀਰ ਸਿੰਘ ਬਾਦਲ ਅਕਸਰ ਕੋਈ ਭਾਸ਼ਣ ਦਿੰਦੇ ਨਾ ਵੀ ਮੇਰੇ ਪਿਤਾ ਨੇ ਮਤਲਬ ਬਹੁਤ ਕੌਮ ਵਾਸਤੇ ਉਹ ਕੀਤਾ, ਹੁਣ ਕੁਰਬਾਨੀਆਂ ਕੀਤੀਆਂ, ਸੋਲਾਂ ਸਾਲ ਮਤਲਬ ਜੇਲ੍ਹਾਂ ਕੱਟੀਆਂ।
ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ।
ਜਲੰਧਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਪੱਤਰਕਾਰ ਨੇ ਸਵਾਲ ਪੁੱਛ ਲਿਆ ਵੀ ਜੀ ਤੁਸੀਂ ਜੇਲ੍ਹਾਂ ਕਿੰਨੀਆਂ ਕੱਟੀਆਂ, ਵੀ ਜੇ ਅਸੀਂ ਕੋਈ ਹਿਸਾਬ ਲਾਈਏ ਪੌਣੇ ਚਾਰ ਸਾਲ ਬਣਦੀਆਂ ਤੇ ਤੁਸੀਂ ਚੌਦਾਂ ਪੰਦਰਾਂ ਸਾਲ ਕਹੀ ਜਾਂਦੇ ਤੁਹਾਡੇ ਲੀਡਰ।
ਹੂੰ
ਉਹ ਕਹਿੰਦਾ ਯਾਰ ਕਾਕਾ ਜਿੰਨਾ ਹੁੰਦਾ ਚੱਲ ਲਾ ਲਿਆ ਕਰੋ, ਕਰ ਲਿਆ ਕਰੋ। ਮਤਲਬ ਇੱਥੇ ਬੇਈਮਾਨੀ ਤੁਹਾਡੀ ਝਲਕਦੀ ਹੈ। ਚਲੋ ਆਪਾਂ ਹੁਣ ਦੋ ਦਸੰਬਰ ਤੇ ਆਈਏ ਵੀ ਜਦੋਂ ਇਹ ਸਾਰੇ ਇਹਨਾਂ ਦੀ ਜਿਹੜੀ ਪੰਥਕ ਸਰਕਾਰ ਸੀ ਉੱਨੀ ਸੌ ਛਿਆਨਵੇਂ ਤੋਂ ਬਾਅਦ ਸਤਾਨਵੇਂ ਤੋਂ ਲੈ ਕੇ ਫਿਰ ਦਸ ਸਾਲ ਲਗਾਤਾਰ ਰਹੇ, ਜਦੋਂ ਸਿੱਖ ਪੰਥ ਦਾ ਘਾਣ ਹੋਇਆ, ਪੰਜਾਬ ਦੇ ਮਸਲੇ ਸਿੱਖਾਂ ਦੇ ਮਸਲੇ ਕੋਈ ਹੱਲ ਨਹੀਂ ਹੋਏ, ਤਾਂ ਉਹਦੀ ਜੜ ਜਿਹੜੀ ਹੈਗੀ ਦੋ ਦਸੰਬਰ ਦੀ ਪਿੱਛੇ ਪਈ ਹੈ। ਉਹ ਫਿਰ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਆਉਂਦਾ ਹੈ, ਜੋ ਇਹਨਾਂ ਦੇ ਹਾਲਾਤ ਹੋਏ, ਸਤਾਰਾਂ ਤੋਂ ਬਾਅਦ ਇਲੈਕਸ਼ਨਾਂ ਹਾਰੀਆਂ, ਸਿੱਖ ਪੰਥ ਦਾ ਰੋਹ ਵਧਿਆ, ਇਹਨਾਂ ਦੇ ਪਾੜਕ ਪਈ, ਸ਼ਿਕਾਇਤ ਗਈ, ਦੋ ਦਸੰਬਰ ਦਾ ਫੈਸਲਾ ਆ ਗਿਆ।
ਹੂੰ ਹੂੰ
ਦੋ ਦਸੰਬਰ ਦਾ ਫੈਸਲਾ ਹੁਣ ਤੁਸੀਂ ਦੇਖਦੇ ਜਦੋਂ ਕਿਹਾ ਜਾਂਦਾ, ਉਹ 'ਚ ਲਿਖਿਆ ਹੁਕਮਨਾਮੇ 'ਚ ਵੀ ਜਿਹੜੀ ਇਹ ਅਕਾਲੀ ਲਾਣਾ ਹੈ, ਇਹ ਅਕਾਲੀ ਲੀਡਰਸ਼ਿਪ ਹੈ, ਇਹ ਅਗਵਾਈ ਕਰਨ ਦੇ ਯੋਗ ਨਹੀਂ।
ਹੂੰ
ਮਤਲਬ ਅਗਵਾਈ ਕਰਨ ਦੇ ਯੋਗ ਨਹੀਂ, ਇਹਦਾ ਸਾਫ਼ ਆ ਵੀ ਤੁਹਾਡੇ ਪੱਲੇ ਕੁਝ ਨਹੀਂ ਰਿਹਾ। ਨੰਬਰ ਦੋ, ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਵਾਪਸ ਲਿਆ ਗਿਆ। ਫਖਰੇ ਕੌਮ ਵਾਪਸ ਲੈਣ ਦਾ ਭਾਵ ਇਹ ਹੈ, ਜੋ ਅਕਾਲੀ ਦਲ ਬਾਦਲ ਦੇ ਮਤਲਬ ਪ੍ਰਧਾਨ ਲਾ ਲਓ ਪ੍ਰਕਾਸ਼ ਸਿੰਘ ਬਾਦਲ, ਜੋ ਉਹਨੇ ਸਿਆਸਤ ਕੀਤੀ ਉਹ ਜ਼ੀਰੋ ਹੋ ਗਈ। ਤਾਂ ਇਹਦਾ ਦੁੱਖ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਲੱਗਿਆ।
ਹੂੰ
ਹਰੇਕ ਪੁੱਤਰ ਨੂੰ ਲੱਗਦਾ ਹੀ ਯਾਰ ਪਿਓ ਦੀ ਜਿਹੜੀ ਮਤਲਬ ਕਿਸੇ ਬੱਚੇ ਦੇ ਪਿਓ ਨੂੰ ਪਦਮ ਸ਼੍ਰੀ ਦਿੱਤਾ ਹੋਵੇ ਭਾਰਤ ਸਰਕਾਰ ਨੇ ਤੇ ਉਹਦੇ ਮਰਨ ਤੋਂ ਬਾਅਦ ਉਹ ਬਾ ਖੋਹ ਲਿਆ ਜਾਵੇ ਤਾਂ ਦੁੱਖ ਤਾਂ ਹੁੰਦਾ ਹੀ, ਦੁੱਖ ਲੱਗਿਆ ਹੋਣਾ।
ਉਹਦੇ ਹੂੰ
ਤੇ ਉਹ ਖੋਹਣ ਦਾ ਕਾਰਨ ਵੀ ਆਪਾਂ ਗੱਲ ਕਰ ਚੁੱਕੇ ਹਾਂ। ਫਿਰ ਹੈਗਾ ਵੀ ਸਾਰੇ ਉਹਨੇ ਆਪਣੀ ਝੋਲੀ 'ਚ ਪਵਾਏ, ਫਿਰ ਝੋਲੀ ਜਦੋਂ ਪਵਾਏ ਤਾਂ ਉਸ ਤੋਂ ਬਾਅਦ ਜਿਹੜੇ ਹਾਲਾਤ ਇਹ ਬਣੇ ਵੀ ਫਿਰ ਜਥੇਦਾਰ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ। ਕਿੰਨਾ ਸਾਲ ਮਤਲਬ ਸਾਲ ਪੁਰਾਣਾ ਜਿਹੜਾ ਕੇਸ ਲਿਆਂਦਾ ਗਿਆ।
ਹੂੰ
ਮੈਂ ਤਾਂ ਹੈਰਾਨ ਹਾਂ ਇਸ ਗੱਲ ਤੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਸਾਹਿਬ ਤੇ ਐਕਸ਼ਨ ਲਿਆ, ਪਰ ਜਦੋਂ ਤੁਸੀਂ ਦਮਦਮਾ ਸਾਹਿਬ ਦਾ ਉਹਨੂੰ ਬਣਾਇਆ, ਉਹ ਹੈੱਡ ਗ੍ਰੰਥੀ ਮੁਕਤਸਰ ਸਾਹਿਬ ਵੀ ਲੱਗੇ ਰਹੇ ਆ, ਉਦੋਂ ਨਹੀਂ ਤੁਹਾਨੂੰ ਖਿਆਲ ਆਇਆ ਵੀ ਭਾਈ ਉਹਦਾ ਮਸਲਾ ਹੈਗਾ ਸਾਲੀ ਵਾਲਾ, ਉਦੋਂ ਨਹੀਂ ਤੁਹਾਨੂੰ ਜਵਾਬ ਉਹ ਕੋਈ ਧਿਆਨ ਚ ਆਇਆ।
ਹੂੰ
ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦਾ ਉਹਨੂੰ ਕਾਰਜਕਾਰੀ ਜਥੇਦਾਰ ਲਾਉਣੇ ਹੋ, ਉਹ ਤੁਹਾਨੂੰ ਕੋਈ ਧਿਆਨ ਚ ਨਹੀਂ ਆਇਆ।
ਹੂੰ
ਹੁਣ ਜੇ ਹੁਕਮਨਾਮਾ ਸਾਹਿਬ ਆ ਗਿਆ, ਹੁਣ ਤੁਹਾਨੂੰ ਇਹ ਵੀ ਧਿਆਨ ਚ ਆ ਗਿਆ ਵੀ ਭਾਈ ਜਥੇਦਾਰ ਹਰਪ੍ਰੀਤ ਸਿੰਘ ਵੀ ਮਾੜਾ ਹੈ, ਫਲਾਨਾ ਵੀ ਮਾੜਾ ਹੈ। ਠੀਕ ਹੈ, ਇਹ
ਹਰਪ੍ਰੀਤ ਸਿੰਘ ਦੇ ਇਸੇ ਮਸਲੇ ਦੀ ਪਹਿਲਾਂ ਪੜਤਾਲ ਹੋ ਚੁੱਕੀ ਆ।
ਬਿਲਕੁਲ ਬਿਲਕੁਲ। ਜਦੋਂ ਵੈਰੀਫਿਕੇਸ਼ਨ ਹੁੰਦੀ ਹੈ, ਜੇ ਤੁਸੀਂ ਵੈਰੀਫਿਕੇਸ਼ਨ ਨਹੀਂ ਕੀਤੀ ਫਿਰ ਤੁਸੀਂ ਰਲੇ ਸੀ।
ਹੂੰ
ਮਤਲਬ ਜੇ ਤੁਸੀਂ ਇੱਕ ਕਲਰਕ ਵੀ ਭਰਤੀ ਹੁੰਦਾ, ਇੱਥੇ ਤੱਕ ਯਾਰ ਸੇਵਾਦਾਰ ਵੀ ਭਰਤੀ ਹੁੰਦਾ, ਉਹਦੀ ਵੈਰੀਫਿਕੇਸ਼ਨ ਹੁੰਦੀ ਹੈ।
ਹੂੰ
ਤੁਸੀਂ ਜਥੇਦਾਰ ਲਾ ਰਹੇ ਹੋ ਹਰਪ੍ਰੀਤ ਸਿੰਘ ਨੂੰ ਤਖਤ ਸਾਹਿਬ ਦਾ, ਦਮਦਮਾ ਸਾਹਿਬ ਦਾ, ਫਿਰ ਅਕਾਲ ਤਖਤ ਸਾਹਿਬ ਦਾ, ਫਿਰ ਤੁਸੀਂ ਵੈਰੀਫਿਕੇਸ਼ਨ ਨਹੀਂ ਕੀਤੀ। ਜੇ ਨਹੀਂ ਕੀਤੀ ਤਾਂ ਫਿਰ ਤੁਹਾਡੀ ਕੀ ਬੇਈਮਾਨੀ ਸੀ ਬਈ?
ਹੂੰ
ਤੁਸੀਂ ਕਿਵੇਂ ਇੱਕ ਬੰਦੇ ਨੂੰ ਤੁਸੀਂ ਕਿਵੇਂ ਲਾਤਾ ਜਥੇਦਾਰ? ਇਹ 'ਚ ਕੀ ਹੈ ਹੁਣ, ਕੀ ਹੈ ਵੀ ਉਹ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ ਸਾਰਾ ਕੁਝ ਹੋ ਰਿਹਾ। ਉਹਦੇ 'ਚ ਹੀ ਧਾਮੀ ਸਾਹਿਬ ਦਾ ਅਸਤੀਫਾ ਆ ਗਿਆ, ਠੀਕ ਹੈ, ਕਿਉਂਕਿ ਸੱਤ ਮੈਂਬਰੀ ਜਦੋਂ ਕਿਹਾ ਸੀ ਵੀ ਤੁਸੀਂ ਭਰਤੀ ਕਰਨੀ ਹੈ, ਇਹ 'ਚ ਜਿਨ੍ਹਾਂ ਨੂੰ ਕਿਹਾ ਸੀ ਬਾਦਲ ਦਲ ਨੂੰ ਵੀ ਤੁਸੀਂ ਅਗਵਾਈ ਕਰਨ ਯੋਗ ਨਹੀਂ, ਉਹ ਚੀਮਾ ਸਾਹਿਬ ਜਿਹੜਾ ਸਭ ਤੋਂ ਵੱਧ ਬਾਦਲ ਦਲ ਦਾ ਬੇੜਾ ਵਹਾਉਣਗੇ, ਚੀਮਾ ਹੋਣ, ਬੈਂਸ ਹੋਣ, ਕਿਉਂਕਿ ਇਹਨਾਂ ਦਾ ਸਹੁੰ ਖਾਧੀ ਹੋਈ ਨਾ, ਜਦੋਂ ਨੁੱਕਰ ਤੇ ਲਾ ਦੇਣਾ ਅਕਾਲੀ ਦਲ ਨੂੰ, ਉਹਨਾਂ ਨੇ ਭਰਤੀ ਸ਼ੁਰੂ ਕਰਤੀ ਜੀ।
ਹੂੰ ਹੂੰ
ਕਰੀ ਤਾਂ ਹੁਣ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਹੋਣੀ ਆ, ਇਕੱਲੇ ਦੇ ਚੀਮੇ ਸਾਹਿਬ ਦੇ ਵਿਚਾਰੇ ਦੇ ਕੀ ਵੱਸ ਚ ਹੈ।
ਕੁਝ ਲੋਕਾਂ ਦੇ ਵੱਲੋਂ ਇਹ ਵੀ ਸਵਾਲ ਖੜੇ ਕੀਤੇ ਜਾਂਦੇ ਆ ਕਿ ਇੱਕ ਪਰਿਵਾਰ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਤੇ ਸਮੁੱਚੇ ਜਥੇਦਾਰਾਂ ਨੂੰ ਕਠਪੁਤਲੀਆਂ ਬਣਾ ਕੇ ਫੈਸਲੇ ਕਰਾਏ ਜਾਂਦੇ।
ਹਾਂ, ਇਹਦਾ ਗਿਆਨੀ ਗੁਰਬਚਨ ਸਿੰਘ ਦਾ ਆਪਾਂ ਦੇਖਦੇ ਹਾਂ ਬਾਈ ਹੁਣ ਹਾਲਾਤ ਉਹਦੇ ਕੀ ਹੈ, ਵਿਚਾਰਾ ਕਿਤੇ ਜਾ ਨਹੀਂ ਸਕਦਾ ਜਨਤਕ ਥਾਂ ਤੇ।
ਹੂੰ
ਵਿਚਾਰਾ ਬਣਾਤਾ ਨਾ ਇਹਨਾਂ ਨੇ ਬਣਾਇਆ, ਇਹਨਾਂ ਨੇ ਉਦੋਂ ਗਲਤ ਫੈਸਲੇ ਕਰਾਏ ਦਬਾਅ 'ਚ, ਉਹਨਾਂ ਨੂੰ ਬੁਲਾ ਕੇ ਸੌਦਾ ਸਾਨੂੰ ਮਾਫੀ ਦਵਾਈ, ਫਿਰ ਨੱਬੇ ਬਾਨਵੇਂ ਲੱਖ ਦੇ ਇਸ਼ਤਿਹਾਰ ਦਿੱਤੇ ਅਖਬਾਰਾਂ 'ਚ, ਠੀਕ ਹੈ।
ਹੂੰ ਹੂੰ
ਉਹ ਜਿਹੜੀ ਜਥੇਦਾਰਾਂ ਦੀ ਸੀ, ਹੁਣ ਜਥੇਦਾਰ ਆਪਾਂ ਲਾ ਲਈਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਮਤਲਬ ਐਡਾ ਰੁਤਬਾ ਹੁੰਦਾ ਸੀ, ਤੇ ਹੁਣ ਧਾਮੀ ਸਾਹਿਬ ਦੇ ਵਿਚਾਰੇ ਤਰਸ ਆਉਂਦਾ, ਉਹਨਾਂ ਨੂੰ ਡੀਸੀ ਨਹੀਂ ਟਾਈਮ ਦਿੱਤਾ। ਯਾਰ ਮੰਨ ਲਓ ਐਸਜੀਪੀਸੀ ਦੇ ਪ੍ਰਧਾਨ ਦੇ ਅੱਗੇ ਡੀਸੀ ਦੀ ਕੀ ਔਕਾਤ ਹੈ, ਡੀਸੀ ਦੀ ਕੀ ਔਕਾਤ ਹੈ?
ਹੂੰ
ਔਕਾਤ ਇਹਨਾਂ ਨੇ ਕਿਉਂ ਲਿਆਂਦੀ ਇੱਥੇ? ਬਾਦਲ ਦਲ ਨੇ ਲਿਆਂਦੀ। ਕਿਤੇ ਕਿਸੇ ਸਮੇਂ ਖੜਕ ਸਿੰਘ ਵਰਗੇ ਪ੍ਰਧਾਨ ਹੁੰਦੇ ਸੀ ਤਾਂ ਕੋਰਟ ਦੇ ਸੰਮਣ ਆਉਂਦੇ ਸੀ, ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਆਪ 'ਚ ਕੋਰਟ ਹੈ।
ਹੂੰ
ਮਤਲਬ ਨਹਿਰੂ ਵਰਗੇ, ਗਾਂਧੀ ਵਰਗੇ ਐਸਜੀਪੀਸੀ ਦੇ ਪ੍ਰਧਾਨ ਤੋਂ ਟਾਈਮ ਲੈ ਕੇ ਮਿਲਦੇ ਸੀ। ਹੁਣ ਤੁਸੀਂ ਹਾਲਾਤ ਦੇਖੋ, ਡੀਸੀ ਉਹਨਾਂ ਨੂੰ ਟਾਈਮ ਨਹੀਂ ਦਿੱਤਾ, ਤਿੰਨ ਘੰਟੇ ਖੜੇ ਰਹੇ ਧਾਮੀ ਸਾਹਿਬ ਤੇ ਪੂਰੀ ਜਿਹੜੀ ਸੋ ਕਾਲਡ ਇਹਨਾਂ ਦੀ ਐਗਜ਼ੈਕਟਿਵ ਕਮੇਟੀ ਹੈ, ਉਹ ਉੱਥੇ ਡੀਸੀ ਅੰਮ੍ਰਿਤਸਰ ਉੱਥੇ ਕੋਲੇ ਖੜੇ ਗਏ। ਕੌਣ ਮਤਲਬ ਇੰਨਾ ਇੱਥੇ ਕਰਪਸ਼ਨ ਹੋ ਗਈ, ਕਿੰਨੇ ਮਸਲੇ ਉੱਠਦੇ ਆ, ਮਤਲਬ ਯਾਰ ਕੋਈ ਕਿਰਦਾਰ ਨਾਂ ਦੀ ਚੀਜ਼ ਹੀ ਨਹੀਂ ਤੁਸੀਂ। ਤੇ ਉਦੋਂ ਬਾਅਦ ਤੁਸੀਂ ਅਕਾਲ ਤਖਤ ਸਾਹਿਬ ਨਾਲੋਂ ਜਿਹੜੇ ਹੁਕਮ ਕਰਾਏ ਗਏ, ਸਾਰਾ ਕੁਝ ਵਾਪਰਿਆ। ਫਿਰ ਹੁਣ ਉਹਨਾਂ ਨੇ ਕੀ ਹੈ ਵੀ ਇਹ ਜਿਹੜੀਆਂ ਤਿੰਨ ਸੰਸਥਾਵਾਂ ਸਿੱਖਾਂ ਦੀਆਂ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ, ਇਹ ਹੁਣ ਕਮਜ਼ੋਰ ਕਰਤੀਆਂ, ਮਤਲਬ ਇੰਨੀਆਂ ਕਮਜ਼ੋਰ ਕਰਤੀਆਂ ਤੇ ਸਿੱਖਾਂ ਨੂੰ ਲੱਗਦਾ ਕਈ ਵਾਰੀ ਜੇ ਕੋਈ ਹੁਕਮ ਆਉਂਦਾ ਯਾਰ ਵੀ ਠੀਕ ਹੈ ਗਲਤ ਹੈ, ਕਿਉਂਕਿ ਸਰਸੇ ਵਾਲੇ ਨੂੰ ਮਾਫ ਕਰਤਾ ਦੱਸੋ ਜੀ ਵੋਟਾਂ ਖਾਤਰ, ਹਨਾ।
ਹੂੰ
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ, ਇੱਕ ਪਰਿਵਾਰ ਦੀ ਜਿਹੜੀ ਸੱਤਾ ਕਾਇਮ ਰਹੇ, ਉਹਨਾਂ ਨੂੰ ਕੁਰਸੀ ਮਿਲਦੀ ਰਹੇ, ਇਸ ਕਰਕੇ ਸਾਰੇ ਜਿਹੜੇ ਹੁਕਮ ਕਰਾਏ ਜਾਂਦੇ ਆ। ਉਹ ਜੋ ਧਾਮੀ ਸਾਹਿਬ ਦਾ ਅਸਤੀਫਾ ਆ ਗਿਆ, ਉਹ 'ਚ ਜਥੇਦਾਰ ਹਰਪ੍ਰੀਤ ਸਿੰਘ ਦੀ ਬਲੀ ਆ ਗਈ, ਉਹਦੇ 'ਚ ਹੀ ਜਥੇਦਾਰ ਰਘਵੀਰ ਸਿੰਘ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਟਾਰਗੇਟ ਕੀਤਾ ਜਾ ਰਿਹਾ।
ਹੂੰ
ਹੁਣ ਮਤਲਬ ਮੈਂ ਤਾਂ ਹੈਰਾਨ ਆ, ਅੰਤਰ ਕਮੇਟੀ ਵਾਲੇ ਰਘੂਜੀਤ ਵਿਰਕ ਸੋਣੀ ਵਰਗੇ ਸਾਰੇ ਇਕੱਠੇ ਹੋ ਕੇ ਕਹਿੰਦੇ ਪੰਦਰਾਂ ਬੰਦੇ ਕਹਿੰਦੇ ਜੀ ਸਾਡੀ ਪਾਵਰ ਵੱਧ ਹੈ ਐਸਜੀਪੀਸੀ ਦੀ। ਮੈਨੂੰ ਹਾਸੀ ਆਵੇ, ਜਿਹੜੀ ਐਸਜੀਪੀਸੀ ਦੀ ਪਾਵਰ ਸ਼ਕਤੀ ਜਿਹੜੀ ਚੰਡੀਗੜ੍ਹ ਤੋਂ ਉਰਲੇ ਪਾਸੇ ਖਤਮ ਹੋ ਜਾਂਦੀ ਹੈ, ਉਹਦੀ ਪਾਵਰ ਕਹਿੰਦੇ ਅਕਾਲ ਤਖਤ ਸਾਹਿਬ ਨਾਲੋਂ ਜ਼ਿਆਦਾ ਆ।
ਹੂੰ
ਮੈਨੂੰ ਹਾਸੀ ਸੀ ਵੀ ਬੰਦੇ ਯਾਰ ਕਹਿੰਦੇ ਅਸੀਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਸਾਲਾਂ ਤੋਂ ਐਸਜੀਪੀਸੀ ਮੈਂਬਰ ਆ, ਅਸੀਂ ਐਗਜ਼ੈਕਟਿਵ ਦੇ ਆ, ਅਸੀਂ ਸੋ ਕਾਲਡ ਮੀਤ ਪ੍ਰਧਾਨ ਆ।
ਹੂੰ
ਤੇ ਅਕਾਲ ਤਖਤ ਸਾਹਿਬ ਦੀ ਭਰਾਵੋ ਜਿਹੜੀ ਪਾਵਰ ਹੈ ਪੂਰੀ ਦੁਨੀਆ ਦੇ ਜਿਹੜੇ ਡੇਢ ਸੌ ਦੋ ਸੌ ਦੇਸ਼ ਆ ਜਿੱਥੇ ਸਿੱਖ ਵੱਸਦਾ ਉੱਥੋਂ ਤੱਕ ਹੈ।
ਹੂੰ
ਐਸਜੀਪੀਸੀ ਦੀ ਕੀ ਪਾਵਰ ਹੈਗੀ? ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਜੀ ਹੁਣ ਬੀਜੇਪੀ ਨੇ ਕਬਜ਼ਾ ਕਰਾਤਾ, ਬੀਜੇਪੀ ਨੇ ਬਣਾਈ ਹੈ। ਤੇ ਇਹਨਾਂ ਕਰਕੇ ਅਕਾਲੀ ਦਲ ਬਾਦਲ ਕਰਕੇ ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਬਣੀ, ਕਿਉਂਕਿ ਇਹਨਾਂ ਦਾ ਪਤੀ ਪਤਨੀ ਨਾਲ ਰਿਸ਼ਤਾ ਸੀਗਾ, ਪਹਿਲਾਂ ਇਹ ਪਤੀ ਪਤਨੀ ਦੇ ਰੂਪ 'ਚ ਰਹੇ ਬੀਜੇਪੀ ਨਾਲ।
ਹੂੰ ਹੂੰ ਬੀਜੇਪੀ ਦੇ ਨਾਲ। ਹੂੰ
ਹਾਂ, ਤੇ ਹੁਣ ਇਹਨਾਂ ਨੂੰ ਕੋਈ ਜੇ ਫੋਟੋ ਵੀ ਪਾ ਦਿੰਦਾ, ਜੇ ਜਥੇਦਾਰ ਹਰਪ੍ਰੀਤ ਸਿੰਘ ਕੋਲ ਕੋਈ ਆ ਜਾਂਦਾ, ਇਹਨਾਂ ਨੂੰ ਲੱਗਦਾ ਇਹਨਾਂ ਦੇ ਫੇਰ ਫੀਲੇ ਜਿਹੜੇ ਛੱਡੇ ਹੋਏ ਆ ਵਿਚਾਰੇ, ਜਿਨ੍ਹਾਂ ਨੇ ਮੌਜਾਂ ਮਾਣੀਆਂ ਰਾਜ ਭਾਗ 'ਚ, ਉਹ ਉਹਨਾਂ ਦੀ ਹੁਣ ਡਿਊਟੀ ਹੈ ਬਈ। ਉਹ ਹੁਣ ਡਿਊਟੀ ਆਏ ਆ ਵੀ ਹੁਣ ਜਦੋਂ ਉਹਨਾਂ ਦੇ ਆਕਾ ਦੇ ਖਿਲਾਫ ਕੋਈ ਗੱਲ ਹੁੰਦੀ ਹੈ ਸੱਚੀ, ਉਹ ਫਿਰ ਉਹ ਐਕਟਿਵ ਹੋ ਜਾਂਦੇ।
ਹੂੰ
ਉਹ ਕਹਿੰਦੇ ਯਾਰ ਜਿਹੜਾ ਹੁਣ ਅਸੀਂ ਪੈਸਾ ਕਮਾਇਆ ਅਕਾਲੀ ਰਾਜ 'ਚ, ਨਜ਼ਾਰੇ ਲਏ, ਗੱਡੀਆਂ ਦੇ ਘੁੰਮੇ, ਸਿਕਿਉਰਟੀਆਂ ਲਈਆਂ, ਉਹ ਹੁਣ ਕਹਿਣ ਲੱਗ ਜਾਂਦੇ ਜੀ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਫੋਟੋ ਆ ਗਈ ਜੀ ਉਹਦੇ ਨਾਲ ਸਿਰਸੇ ਨਾਲ।
ਹੂੰ
ਸਿਰਸਾ ਤੁਹਾਡਾ ਉੱਥੇ ਪ੍ਰਧਾਨ ਰਿਹਾ, ਸਿਰਸੇ ਨਾਲ ਤੁਹਾਡੀ ਯਾਰੀ, ਅਮਿਤ ਸ਼ਾਹ ਨਾਲ ਤੁਹਾਡੀ ਯਾਰੀ, ਮੋਦੀ ਨਾਲ ਤੁਹਾਡੀ ਯਾਰੀ, ਕਿਸਾਨ ਬਿੱਲਾਂ 'ਚ ਤੁਸੀਂ ਖੜੇ, ਠੀਕ ਹੈ ਜੀ।
ਹੂੰ ਹੂੰ
ਜੇ ਧਾਰਾ ਤਿੰਨ ਸੌ ਸੱਤਰ ਤੋੜੀ ਕਸ਼ਮੀਰ ਵਾਲੀ, ਉਹ 'ਚ ਤੁਸੀਂ ਖੜੇ, ਜੇ ਐਨ ਆਈ ਏ ਨੂੰ ਕੋਈ ਪਾਵਰਾਂ ਦਿੱਤੀਆਂ ਤੁਸੀਂ ਉਹ 'ਚ ਖੜੇ। ਸਾਰੀਆਂ ਯਾਰ ਸਹਿਮਤੀ ਪ੍ਰਗਟ ਕੀਤੀ। ਸੰਘੀ ਢਾਂਚਾ ਜਿਹੜਾ ਸੀਗਾ, ਉਹ ਜਿਹੜਾ ਖੇਤਰੀ ਪਾਰਟੀ ਜ਼ਿੰਮੇਵਾਰੀ ਬਣਦੀ ਸੀ ਅਕਾਲੀ ਦਲ ਦੀ, ਉਹ ਤਾਂ ਇਹਦੇ ਮਤਲਬ ਵਿਛ ਗਏ, ਮਤਲਬ ਬੀਜੇਪੀ ਮੂਹਰੇ ਵਿਛ ਗਏ ਵਿਛ।
ਹੂੰ ਜਦੋਂ ਅਕਾਲੀ ਦਲ ਦਾ ਬੀਜੇਪੀ ਦੇ ਨਾਲ ਅਲਾਇੰਸ ਸੀਗਾ ਉਦੋਂ ਇਹ ਚੀਜ਼ਾਂ ਕਿਉਂ ਨਹੀਂ ਚੇਤੇ ਆਈਆਂ? ਜਦੋਂ ਜਥੇਦਾਰਾਂ ਦੀ ਕੋਈ ਫੋਟੋ ਆ ਗਈ ਉਦੋਂ ਇਤਰਾਜ਼ ਕਿਉਂ ਖੜੇ ਕੀਤੇ ਜਾ ਰਹੇ?
ਹਾਂ, ਜਥੇਦਾਰ ਸਾਹਿਬ ਨਾਲ ਕੋਈ ਮਿਲ ਸਕਦਾ ਯਾਰ, ਕੋਈ ਸੰਘ ਦਾ ਬੰਦਾ ਵੀ ਮਿਲ ਸਕਦਾ ਕੋਈ ਬੰਦਾ।
ਹੂੰ
ਹੁਣ ਜਿਹੜਾ ਹੁਣ ਵੀਰ ਆਪਣੇ ਕਈ ਵੀਰ ਹੁਣ ਕਰਾਉਂਦੇ ਆ ਵੀ ਸਰਬ ਧਰਮ ਸੰਮੇਲਨ, ਉਹ ਸਾਰੇ ਹੀ ਬੰਦੇ ਹੁੰਦੇ ਆ, ਉਹ ਤਾਂ ਯਾਰ ਬੰਦਾ ਰੱਖ ਸਕਦਾ ਗੱਲ।
ਹੂੰ
ਹਾਂ, ਗਲਤ ਤਾਂ ਹੁੰਦਾ ਵੀ ਭਾਈ ਉੱਥੋਂ ਕਿਸੇ ਬੰਦੇ ਨੂੰ ਮਿਲੇ ਜਥੇਦਾਰ ਸਾਹਿਬ ਕਿਸੇ ਹੋਰ ਬੰਦੇ ਨੂੰ ਐਂਟੀ ਸਿੱਖ ਹੋਊ, ਉਹਨੇ ਆ ਕੇ ਫੈਸਲਾ ਕਰਤਾ। ਫੈਸਲੇ ਤੁਸੀਂ ਕਰੇ ਯਾਰ, ਮਤਲਬ ਫੈਸਲੇ ਤੁਸੀਂ ਕਰਾਏ, ਮਤਲਬ ਸੌਦਾ ਸਾਹਿਬ ਨਾਲ ਜਾਰੀ ਤੁਹਾਡੀ, ਨਿਰੰਕਾਰੀ ਕਾਂਡ ਅਠੱਤਰ ਵਾਲਾ ਇਹ ਉਹ ਕਿਹਨੇ ਬਚਾਇਆ ਨਿਰੰਕਾਰੀ ਗੁਰਬਚਨੇ ਨੂੰ ਹੈ, ਤੇ ਕਿਹਨੇ ਉਹ ਉਹ ਦੂਜੇ ਆਸ਼ੂਤੋਸ਼ ਨਾਲ ਜਾਰੀ ਰੱਖੀ, ਕਿਹਨੇ ਉੱਥੇ ਨਕੋਦਰ ਵਾਲੇ ਕਾਂਡ 'ਚ ਇਹਨਾਂ ਦਾ ਆਹ ਦੂਜਾ ਸੀਗਾ ਇੱਥੋਂ ਵਾਲਾ ਉਹ ਡੀਸੀ ਲੱਗਿਆ ਹੋਇਆ ਸੀਗਾ ਦਰਬਾਰਾ ਗੁਰੂ, ਉਹ ਉਹ ਮੁੰਡਿਆਂ ਨੂੰ ਅਜੇ ਤੱਕ ਉਹਦੇ ਮਾਂ ਪਿਓ ਇਨਸਾਫ ਭਾਲਦੇ ਫਿਰਦੇ ਅਕਾਲ ਤਖਤ ਸਾਹਿਬ ਤੇ।
ਹੂੰ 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 ਹੂੰ
ਮੈਂ ਆਪ ਦੇਖਿਆ।
ਸੁਰਿੰਦਰ, ਇੱਕ ਇਹ ਵੀ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਲੀਡਰਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਤੇ ਸਵਾਲ ਚੁੱਕੇ ਗਏ ਕਿ ਇੱਕ ਪਤਿਤ ਬੰਦੇ ਦੇ ਵਿੱਚ ਕਾਂਗਰਸ ਦਾ ਹੋਵੇ ਜਾਂ ਆਮ ਆਦਮੀ ਪਾਰਟੀ ਦਾ ਰਾਘਵ ਚੱਢਾ ਹੋਵੇ, ਉਹਨਾਂ ਦੇ ਵਿਆਹ ਦੇ ਵਿੱਚ ਜਾ ਕੇ ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਸ਼ਮੂਲੀਅਤ ਕਰਦੇ ਨਜ਼ਰ ਆਏ, ਇਸ ਨੂੰ ਲੈ ਕੇ ਖੜੇ ਸਵਾਲ ਕੀਤੇ ਗਏ। ਕੀ ਲੱਗਦਾ ਕਿ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ?
ਇਹਦਾ ਦੇਖੋ ਵੀ ਅਕਾਲ ਉੱਥੇ ਜਥੇਦਾਰ ਸਾਹਿਬ ਨੇ ਜਾ ਕੇ ਕੋਈ ਕੀ ਕੀਤਾ, ਦਾਰੂ ਪੀਤੀ, ਭੰਗੜੇ ਪਾਏ, ਊਲ ਜਲੂਲ ਬੋਲਿਆ, ਸਿੱਖ ਧਰਮ ਦੇ ਖਿਲਾਫ ਬੋਲਿਆ, ਇਹ ਹੁੰਦਾ।
ਹੂੰ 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 ਇਹ ਪੰਥਕ ਜ਼ਿੰਮੇਵਾਰੀਆਂ ਨਹੀਂ ਬਣਦੀਆਂ ਕਿ ਜਦੋਂ ਤੁਸੀਂ ਇੱਕ
ਮਤਲਬ ਪੰਥਕ ਜ਼ਿੰਮੇਵਾਰੀ ਆਏ ਨਾ ਕੋਈ ਪੰਥ ਨੂੰ, ਮੇਰੇ ਹਿਸਾਬ ਨਾਲ ਕੋਈ ਠੇਸ ਵਾਲੀ ਗੱਲ ਕੀ ਹੈ ਉਹਦੇ ਚ?
ਹੂੰ ਜਾ ਸਕਦਾ ਸਿੰਘ ਸਾਹਿਬ?
ਮਤਲਬ ਜਾ ਕੇ ਗੁਰੂ ਨਾਨਕ ਸਾਹਿਬ, ਹੁਣ ਮੰਨ ਲਓ ਆਪਾਂ ਇਹਨੂੰ ਕੰਪੇਅਰ ਨਹੀਂ ਕਰ ਰਹੇ, ਹੁਣ ਆਪਾਂ ਸਿੱਖ ਗੁਰੂ ਦੇ ਆ ਤਾਂ ਫਿਰ ਗੁਰੂ ਨਾਨਕ ਸਾਹਿਬ ਤਾਂ ਕਿੱਥੇ ਉੱਥੇ ਪਾਣੀ ਵੀ ਦੇਣ ਲੱਗ ਗਏ ਸੀਗੇ, ਫਿਰ ਆਪਾਂ ਇਹ ਥੋੜਾ ਸਮਝੇ ਪਾਣੀ ਦੇਣ ਲੱਗ ਗਏ।
ਹੂੰ
ਕਹਿਣ ਦਾ ਭਾਵ ਕਿ ਜੇ ਤੁਸੀਂ ਉੱਥੇ ਜਾ ਕੇ ਉਹਦੀ ਐਕਟੀਵਿਟੀ 'ਚ ਇਨਵੋਲਵ ਹੁੰਦੇ ਹੋ, ਸਿੱਖ ਪੰਥ ਦੀ ਖਿਲਾਫ ਕੁਝ ਕਰਦੇ ਹੋ, ਫਿਰ ਇਤਰਾਜ਼ ਹੋ ਗਿਆ। ਮੈਂ ਤਾਂ ਕਹਿਣਾ ਜਾਂ ਨੂੰ ਕੋਈ ਕਿਤੇ ਜਾ, ਅਕਾਲੀ ਦਲ ਵੀ ਜਾ ਵੜੇ, ਪਰ ਇਹ ਹੈ ਵੀ ਜੇ ਤੁਸੀਂ
ਨਹੀਂ ਲੱਗਦਾ ਨਹੀਂ ਕਿ ਜਦੋਂ ਮਰਿਆਦਾ ਤੋਂ ਲਾਂਭੇ ਹੋ ਕੇ ਜਾਂ ਜਿਹੜੇ ਬੰਦੇ ਕੋਲੇ ਸਿੱਖੀ ਦੀ ਕੋਈ ਮਰਿਆਦਾ ਨਹੀਂ ਹੈਗੀ, ਉਹ ਆਪਣੇ ਅਨੁਸਾਰ ਉੱਥੇ ਵਿਆਹ ਕਰ ਰਿਹਾ ਹੈ, ਉੱਥੇ ਜਦੋਂ ਤੁਸੀਂ ਜਾ ਕੇ ਉਹਦੇ ਵਿਆਹ ਦੇ ਵਿੱਚ ਖੜੇ ਹੋ ਜਾਂਦੇ ਹੋ, ਹੱਸ ਕੇ ਨੱਚ ਕੇ ਟੱਪ ਕੇ ਫੋਟੋਆਂ ਖਿਚਾਉਣੇ ਹੋ, ਲੱਗਦਾ ਨਹੀਂ ਕਿ ਸ਼ਾਬਾਸ਼ੀ ਹੋ ਜਾਂਦੀ ਇਹਦੇ ਨਾਲ?
ਫਿਰ ਮਾੜੀ ਗੱਲ ਮਤਲਬ ਜੇ ਤਾਂ ਤੁਸੀਂ, ਮੈਂ ਉਹੀ ਗੱਲ ਕਹਿਣਾ, ਮੈਂ ਇਹ ਗੱਲ ਨੂੰ ਲੈ ਕੇ ਨਹੀਂ ਗੱਲ ਕਰ ਰਿਹਾ ਵੀ ਉਹ ਗਏ ਸਹੀ ਜਾਂ ਗਲਤ ਆ, ਮੈਂ ਇਹ ਗੱਲ ਕਰ ਰਿਹਾ ਵੀ ਜੇ ਤਾਂ ਕੋਈ ਮਰਿਆਦਾ ਦੀ ਉੱਥੇ ਠੇਸ ਪਹੁੰਚਦੀ ਹੈ ਫਿਰ ਤਾਂ ਨਹੀਂ ਜਾਣਾ ਚਾਹੀਦਾ।
ਹੂੰ
ਜੇ ਕੋਈ ਮਰਿਆਦਾ ਨਹੀਂ ਠੇਸ ਪਹੁੰਚਦੀ, ਕੋਈ ਬੰਦਾ ਸ਼ਗਨ ਦੇਣ ਗਿਆ, ਮੰਨ ਲਓ ਉਹਨੇ ਪਾਰਟਿਸਿਪੇਟ ਕੀਤਾ, ਉਹਦੀ ਮੂਵਮੈਂਟ 'ਚ ਨਹੀਂ ਕਰਿਆ, ਮਤਲਬ ਜੇ ਉਹ ਜੋ ਕੁਝ ਗਲਤ ਕਰ ਰਿਹਾ ਹੈ ਉਹਦੇ 'ਚ ਨਹੀਂ ਕਰਿਆ ਫਿਰ ਤਾਂ ਕੋਈ ਗੱਲ ਨਹੀਂ, ਜੇ ਉਹ ਗਲਤ ਕਰ ਰਿਹਾ ਫਿਰ ਨਹੀਂ ਕਰਨਾ ਚਾਹੀਦਾ, ਮਤਲਬ ਫਿਰ ਤਾਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਮਾਨ ਮਰਿਆਦਾ ਹੈਗੀ।
ਹੂੰ ਹੂੰ
ਪਰ ਮਾਨ ਮਰਿਆਦਾ ਨੂੰ ਵੀ ਤੁਸੀਂ ਹੁਣ ਜਿਵੇਂ ਆਪਣਾ ਨਵੀਨ ਧਰਮ ਹੈ, ਮਤਲਬ ਕਈ ਹੁਣ ਚੀਜ਼ਾਂ ਦਾ ਹੁਣ ਪਾੜ ਆ, ਹੁਣ ਸਿੱਖਾਂ 'ਚ ਵੀ ਮਤਲਬ ਵੀ ਮੀਟ ਖਾਣਾ ਚਾਹੀਦਾ ਨਹੀਂ ਖਾਣਾ ਚਾਹੀਦਾ, ਇਸ ਗੱਲ ਤੇ ਕਿੰਨਾ ਮਸਲਾ ਹੈਗਾ ਹਨਾ।
ਹੂੰ ਹੂੰ
ਇਹ ਸਾਰੇ ਜਿਹੜੇ ਵੱਡੇ ਮਸਲੇ ਆ ਉਹ ਧਿਆਨ ਦੇ, ਇਹ ਕਿਉਂ ਹਾਈਲਾਈਟ ਕੀਤੇ ਜਾਂਦੇ ਆ? ਜਿਹੜੇ ਮੇਜਰ ਪ੍ਰੋਬਲਮ ਹੈਗੀਆਂ, ਸਮੱਸਿਆਵਾਂ ਪੰਜਾਬ ਦੀਆਂ ਜਾਂ ਸਿੱਖਾਂ ਦੀਆਂ, ਉਹਨੂੰ ਇਗਨੋਰ ਕੀਤਾ ਜਾ ਰਿਹਾ।
ਹੂੰ
ਬੰਦੀ ਸਿੰਘ ਤੁਸੀਂ ਦੇਖੋ ਛੱਡਿਆ ਨਹੀਂ ਜਾ ਰਿਹਾ। ਹੁਣ ਅੰਮ੍ਰਿਤਪਾਲ ਦੀ ਗੱਲ ਲਾ ਲਓ, ਹੁਣ ਰਸੀਦ ਸੀਗਾ ਸ਼੍ਰੀਨਗਰ ਦਾ, ਉਹਦੇ ਵੀ ਯੂਏਪੀਏ ਲੱਗੀ ਹੈ, ਉਹਨੂੰ ਸੈਸ਼ਨ 'ਚ ਅਲਾਉ ਕਰਤਾ, ਅੰਮ੍ਰਿਤਪਾਲ ਸਿੰਘ ਨੂੰ ਕੀਤਾ ਨਹੀਂ ਅਲਾਉ।
ਹੂੰ ਹੂੰ
ਐਮਪੀ ਉਹ ਐਮਪੀ ਇਹ ਹੈ, ਦੋਨਾਂ ਤੇ ਇੱਕੋ ਜਿਹਾ ਯੂਏਪੀਏ ਲਾਇਆ ਹੋਇਆ, ਮਤਲਬ ਉਹਨੂੰ ਦੋ ਦਿਨਾਂ ਦਾ ਜਿਹੜਾ ਸੈਸ਼ਨ 'ਚ ਜਿਹੜੇ ਅਲਾਉ ਕੀਤਾ।
ਹੂੰ
ਮਤਲਬ ਜਿਹੜੇ ਮਸਲੇ ਹੈਗੇ ਆ ਬੰਦੀ ਸਿੰਘਾਂ ਦਾ, ਪਾਣੀਆਂ ਦਾ, ਮਤਲਬ ਮੈਂ ਹੈਰਾਨ ਆ ਵੀ ਪੰਜਾਬ ਦੇ ਕੋਲ ਇਹ ਰਾਜਧਾਨੀ ਨਹੀਂ ਹੈਗੀ, ਜਿਹੜਾ ਰਾਜਧਾਨੀ ਦਾ ਰੈਵਨਿਊ ਹੈ, ਜਿਹੜਾ ਪੈਸਾ ਉਹ ਕੇਂਦਰ ਕੋਲ ਜਾ ਰਿਹਾ ਸਿੱਧਾ ਚੰਡੀਗੜ੍ਹ ਦਾ, ਜਿੰਨਾ ਪੈਸਾ, ਮਤਲਬ ਐਡੀ ਖੂਬਸੂਰਤ।
ਹੂੰ ਹੂੰ ਕੀ ਲੱਗਦਾ ਕਿ ਇਸੇ ਮਾਮਲੇ 'ਚ ਹੁਣ ਜਾਪਦਾ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀ ਕੋਈ ਫੈਸਲਾ ਲੈ ਸਕਦੇ ਆ, ਕਿਤੇ ਪਹਿਲਾਂ ਦੇ ਵਾਂਗ ਕਠਪੁਤਲੀਆਂ ਬਣ ਕੇ ਫੈਸਲਾ ਤਾਂ ਨਹੀਂ ਕਰਨਗੇ?
ਇਹ ਤਾਂ ਹੁਣ ਬਈ ਗਿਆਨੀ ਰਘਬੀਰ ਸਿੰਘ ਦੱਸ ਸਕਦੇ ਆ, ਹਾਲਾਤ ਦੱਸ ਸਕਦੇ ਆ।
ਹੂੰ
ਉਹਨੂੰ ਟਾਰਗੇਟ ਕੀਤਾ ਜਾ ਰਿਹਾ। ਜਿੱਦੇ ਦੋ ਦਸੰਬਰ ਦਾ ਫੈਸਲਾ ਹੋਇਆ ਸੀ, ਉਸ ਤੋਂ ਬਾਅਦ ਵੀ ਬਾਦਲ ਦੇ ਜਿਹੜੇ ਨੇੜੇ ਤੇੜੇ ਆ ਸਾਰੇ ਬੰਦੇ, ਉਹਨਾਂ ਨੇ ਪੋਸਟਾਂ ਪਾਈਆਂ ਵੀ ਜਿਹੜਾ ਫਕਰੇ ਕੌਮ ਵਾਪਸ ਲਿਆ ਗਿਆ ਉਹਨੂੰ ਵਾਪਸ ਦਿੱਤਾ ਜਾਵੇ, ਗਲਤ ਫੈਸਲਾ ਹੈ ਜੀ।
ਹੂੰ
ਉਹਦਾ ਮਤਲਬ ਪੋਸਟਾਂ ਪਾਉਣ ਦਾ ਕੀ ਭਾਵ ਸੀ? ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਨੀ ਸਿੱਧੀ। ਫੇਰ ਜਦੋਂ ਹੁਣ ਤੁਸੀਂ ਅੰਤਰਿਮ ਕਮੇਟੀ ਦੇ ਬੰਦੇ ਪੰਦਰਾਂ ਕੁ ਜਾਂਦੇ ਆ ਵੀ ਜੀ ਅਕਾਲ ਤਖਤ ਸਾਹਿਬ ਛੋਟਾ ਅਸੀਂ ਵੱਡੇ ਆ, ਤਾਂ ਉਦੋਂ ਵੀ ਟਾਰਗੇਟ ਕੀਤਾ ਜਾ ਰਿਹਾ।
ਹੂੰ
ਸਿੰਘ ਸਾਹਿਬ ਜਥੇਦਾਰ ਰਘਬੀਰ ਸਿੰਘ ਨੇ ਵੀ ਕਿਹਾ ਵੀ ਭਾਈ ਮੈਨੂੰ ਤਾਂ ਆਪ ਹੁਣ ਪਤਾ ਲੱਗਿਆ ਵੀ ਮੇਰਾ ਹੁਕਮ ਇਹ ਚਾਰ ਦੀਵਾਰੀ 'ਚ ਹੀ ਰਹਿ ਜਾਂਦਾ, ਵੀ ਐਸਜੀਪੀਸੀ ਵੱਡੀ ਹੈ। ਤਾਂ ਇਹ ਜਿਹੜੇ ਮਸਲੇ ਹੈਗੇ ਟਾਰਗੇਟ ਤਾਂ ਲਗਾਤਾਰ ਕੀਤਾ ਜਾ ਰਿਹਾ।
ਹੂੰ
ਹੁਣ ਇਹ ਤਾਂ ਅਕਾਲ ਪੁਰਖ ਜਾਣਦਾ ਜਾਂ ਜਥੇਦਾਰ ਰਘਬੀਰ ਜਾਣਦਾ, ਮਤਲਬ ਵੀ ਕੀ ਹੋਊਗਾ ਜਾਂ ਉਹਨਾਂ ਨੇ ਕਿਵੇਂ ਕਰਨਾ, ਆਪਾਂ ਤਾਂ ਇੱਕ ਚੀਜ਼ਾਂ ਨੂੰ ਸਮਝ ਹੀ ਸਕਦੇ ਹਾਂ।
ਹੂੰ ਜਥੇ ਹੂੰ ਇਹ ਵੀ ਕਿਹਾ ਜਾਂਦਾ ਕਿ ਜਥੇਦਾਰਾਂ ਦੇ ਸਾਹਮਣੇ ਦੋ ਰਸਤੇ ਆ, ਇੱਕ ਰਸਤਾ ਕੌਮ ਵਾਲਾ ਤੇ ਦੂਜਾ ਰਸਤਾ ਹੈ ਕਿ ਪਹਿਲਾਂ ਦੇ ਵਾਂਗ ਜਿਹੜੇ ਫੈਸਲੇ ਹੋਏ ਗਿਆਨੀ ਗੁਰਬਚਨ ਸਿੰਘ ਵਰਗਾ।
ਗਿਆਨੀ ਗੁਰਬਚਨ ਗਿਆਨੀ ਗੁਰਬਚਨ ਸਿੰਘ ਵਰਗਾ। ਹਾਂ,
ਤਾਂ ਕੀ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਹੋਣੀ ਇਹਨਾਂ ਦੋਵਾਂ ਦੋਨਾਂ ਦੇ ਵਿੱਚੋਂ ਜਾਂ ਤੇ ਫਿਰ ਕੌਮ ਵਾਲੇ ਪਾਸੇ ਖੜੇ ਹੋ ਕੇ ਆਪਣੇ ਅਸਤੀਫੇ ਆਪਣਾ ਅਸਤੀਫਾ ਦੇ ਸਕਦੇ ਆ ਜਾਂ ਆਪਣੇ ਅਹੁਦੇ ਤੋਂ ਲਾਂਭੇ ਹੋ ਸਕਦੇ ਆ, ਜਾਂ ਫਿਰ ਆਪਣੇ ਅਹੁਦਿਆਂ ਨੂੰ ਸੁਰੱਖਿਅਤ ਰੱਖਣ ਵਾਸਤੇ ਇੱਕ ਪਰਿਵਾਰ ਦੀ ਕਠਪੁਤਲੀ ਬਣ ਕੇ ਉਹਨਾਂ ਦੇ ਅਨੁਸਾਰ ਫੈਸਲੇ ਕਰ ਸਕਦੇ ਆ?
ਨਹੀਂ, ਗਿਆਨੀ ਰਘਬੀਰ ਸਿੰਘ ਦਾ ਜਿੱਥੋਂ ਤੱਕ ਹੁਣ ਆਪਾਂ ਦਾ ਓਬਜ਼ਰਵ ਕਰ ਸਕਦੇ ਹਾਂ, ਮਤਲਬ ਉਹਨੂੰ ਦੇਖ ਸਕਦੇ ਹਾਂ ਵੀ ਉਹ ਹੁਣ ਤੱਕ ਜਿਹੜਾ ਉਹਨਾਂ ਦਾ ਸਟੈਂਡ ਰਿਹਾ ਗਿਆਨੀ ਰਘਬੀਰ ਸਿੰਘ ਦਾ, ਉਹ ਠੀਕ ਹੈ।
ਹੂੰ
ਹੁਣ ਮੈਨੂੰ ਲੱਗਦਾ ਉਹ ਬੜਾ ਸਮਾਂ ਇੱਥੇ ਚੱਲ ਵੀ ਨਹੀਂ ਸਕਣਗੇ, ਉਹਨਾਂ ਨੂੰ ਵੀ ਮੇਰੇ ਹਿਸਾਬ ਨਾਲ ਪਾਸੇ ਕੀਤਾ ਜਾ ਸਕਦਾ, ਕਿਉਂਕਿ ਜੋ ਉਹਨਾਂ ਨੇ ਦੋ ਦਸੰਬਰ ਨੂੰ ਕਿਹਾ ਉਹ ਤੇ ਕਾਇਮ ਰਹੇ। ਫਿਰ ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਸੱਤ ਮੈਂਬਰੀ ਕਮੇਟੀ ਨੂੰ ਸਹਿਯੋਗ ਨਹੀਂ ਦੇ ਰਹੇ, ਫਿਰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਵੀ ਖੜੇ, ਫਿਰ ਉਹਨੇ ਧਾਮੀ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਭਾਈ ਆਪਦਾ ਅਸਤੀਫਾ ਵਾਪਸ ਲਓ।
ਹੂੰ
ਉਹ ਹਜੇ ਤਾਂ ਪੰਥ ਦੇ ਵੱਲ ਹੀ ਖੜੇ ਹੈ। ਫਿਰ ਮੈਂ ਉਹੀ ਕਹਿਣਾ ਵੀ ਆਪਾਂ ਇਹਦੇ ਬਾਰੇ ਅੰਦਾਜ਼ਾ ਹੀ ਲਾ ਸਕਦੇ ਹਾਂ ਜਾਂ ਜਿਹੜੀਆਂ ਵਾਪਰੀਆਂ ਘਟਨਾਵਾਂ ਉਹਦੇ ਬਾਰੇ ਗੱਲ ਕਰ ਸਕਦੇ ਹਾਂ ਵੀ ਗਿਆਨੀ ਰਘਬੀਰ ਸਿੰਘ ਹਜੇ ਤਾਂ ਪੰਥ ਦੇ ਵਾਲੇ ਪਾਸੇ ਖੜੇ ਹੈ।
ਹੂੰ
ਜੇ ਉਹਨਾਂ ਨੂੰ ਹੁਣ ਮਰਜ਼ੀ ਹੁੰਦੀ ਹੈ ਬੰਦੇ ਦੀ, ਹੁਣ ਮੇਰੀ ਮਰਜ਼ੀ ਹੈਗੀ ਹੈ ਵੀ ਮੈਂ ਪੰਥ ਵਾਲੇ ਪਾਸੇ ਖੜਨਾ ਜਾਂ ਗਿਆਨੀ ਗੁਰਬਚਨ ਸਿੰਘ ਵਾਲੇ ਪਾਸੇ ਖੜਨਾ, ਫਿਰ ਉਹ ਚੀਜ਼ਾਂ ਹੁੰਦੀਆਂ ਜੋ ਪੰਥ ਵਾਲੇ ਪਾਸੇ ਖੜਦਾ ਉਹਨੂੰ ਫਿਰ ਮਾਣ ਸਨਮਾਨ ਉਸੇ ਤਰ੍ਹਾਂ ਮਿਲਦਾ, ਜਿਹੜਾ ਗਿਆਨੀ ਗੁਰਬਚਨ ਸਿੰਘ ਉਹ ਫਿਰ ਉਸ ਤਰ੍ਹਾਂ ਰੁੱਲ ਜਾਂਦਾ।
ਬਿਲਕੁਲ। ਸੁਰਿੰਦਰ, ਇੱਕ ਹੋਰ ਕਾਬਲੇ ਗੌਰ ਗੱਲ ਹੈ ਕਿ ਇਹਨਾਂ ਤਮਾਮ ਸਾਰੇ ਮਸਲਿਆਂ ਦੇ ਮੱਦੇਨਜ਼ਰ ਬਾਪੂ ਹਰਦੀਪ ਸਿੰਘ ਡਿਬਡਿਬਾ, ਜੋ ਕਿ ਨਵਰੀਤ ਸਿੰਘ ਦੇ ਬਾਪੂ ਰਹੇ ਨੇ, ਕਿਸਾਨੀ ਅੰਦੋਲਨ ਦੇ ਵੱਡੇ ਚਿਹਰੇ ਰਹੇ ਨੇ, ਉਹ ਪੰਥਕ ਸਭਾਵਾਂ ਦੇ ਵਿੱਚ ਵੀ ਵਿਚਰਦੇ ਰਹੇ, ਉਹਨਾਂ ਦੇ ਵੱਲੋਂ ਪੰਥਕ ਜਥੇਬੰਦੀਆਂ ਦੀ ਜਿਹੜਾ ਇੱਕ ਇਕੱਠ ਦੇ ਸਦਕਾ ਇੱਕ ਵੱਡਾ ਫੈਸਲਾ ਲਿਆ ਗਿਆ ਕਿ ਜੇ ਸਿੰਘ ਸਾਹਿਬ ਦੇ ਵੱਲੋਂ ਇੱਕ ਤੀਹ ਜਿਹੜਾ ਫਰਵਰੀ ਤੱਕ ਕੋਈ ਫੈਸਲਾ ਨਹੀਂ ਲਿਆ ਜਾਂਦਾ ਤੇ ਇੱਕ ਮਾਰਚ ਨੂੰ ਅਕਾਲ ਤਖਤ ਸਾਹਿਬ ਦੀਆਂ ਬਰੂਹਾਂ ਦੇ ਵਿੱਚ ਅਸੀਂ ਬੈਠਾਂਗੇ ਤੇ ਅਸੀਂ ਅਪੀਲ ਕਰਾਂਗੇ ਕਿ ਸਿੰਘ ਸਾਹਿਬ ਦੇ ਵੱਲੋਂ ਕੋਈ ਸਖਤ ਫੈਸਲਾ ਲਿਆ ਜਾ ਸਕੇ।
ਹੂੰ ਹੂੰ
ਕੀ ਲੱਗਦਾ ਕਿ ਜੇ ਇਹ ਮਾਮਲਾ ਜਥੇਬੰਦੀਆਂ ਦੇ ਵੱਲੋਂ ਐਕਸ਼ਨ ਕੀਤਾ ਜਾਂਦਾ ਤਾਂ ਫਿਰ ਕੀ ਲੱਗਦਾ ਕਿ ਹਾਲਾਤ ਕਿਸ ਤਰ੍ਹਾਂ ਦੇ ਪੈਦਾ ਹੋ ਸਕਦੇ ਆ?
ਹਾਲਾਤ ਇਸ ਤਰ੍ਹਾਂ ਵੀ ਜੇ ਹੁਣ ਆਪਾਂ ਅਕਾਲੀ ਦਲ ਬਾਦਲ ਦੀ ਗੱਲ ਕਰੀਏ ਤਾਂ ਵੈਸੇ ਹੀ ਪੱਲੇ ਕੁਛ ਨਹੀਂ ਰਿਹਾ ਬਈ।
ਹੂੰ
ਉੱਨੀ ਸੌ ਦੋ ਹਜ਼ਾਰ ਸਤਾਰਾਂ ਤੋਂ ਤੁਸੀਂ ਲਾ ਲਓ ਕੀ ਪੱਲੇ ਪਿਆ, ਫਿਰ ਬਾਈ ਇਲੈਕਸ਼ਨ ਲਾ ਲਓ, ਫਿਰ ਤੁਸੀਂ ਲੋਕ ਸਭਾ ਲਾ ਲਓ, ਤੁਸੀਂ ਪੰਚਾਇਤੀ ਇਲੈਕਸ਼ਨ, ਹੋਰ ਪੱਲੇ ਵੈਸੇ ਹੀ ਕੁਛ ਨਹੀਂ ਰਿਹਾ।
ਹੂੰ ਹੂੰ
ਹੁਣ ਜਿਹੜੀ ਟੱਕਰ ਹੈ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੇ ਲੈ ਲਈ ਹੈ, ਤਾਂ ਜਿਹੜੀ ਟੱਕਰ ਲਈ ਹੈ, ਕੁਦਰਤ ਦਾ ਵੀ ਇੱਕ ਨਿਯਮ ਹੈ, ਕੁਦਰਤ ਉਹ ਕਹਿੰਦੇ ਵੀ ਅੱਤ ਤੇ ਅੰਤ 'ਚ ਇੱਕ ਟਿੱਪੀ ਤੇ ਅੱਧਕ ਦਾ ਹੀ ਫਰਕ ਹੁੰਦਾ, ਅੱਤ ਤੋਂ ਅੰਤ ਹੋ ਜਾਂਦਾ। ਤਾਂ ਉਹ ਚੀਜ਼ਾਂ ਹੈਗੀਆਂ ਵੀ ਹੁਣ ਪੱਲੇ ਕੁਛ ਨਹੀਂ ਰਿਹਾ। ਹਰਦੀਪ ਸਿੰਘ ਡਿਬਡਿਬਾ ਇੱਕ ਸਨਮਾਨਯੋਗ ਸ਼ਖਸੀਅਤ ਨੇ, ਬਾਕੀ ਸਾਰੇ ਜਿਹੜੇ ਜਥੇਬੰਦੀਆਂ ਹੈਗੀਆਂ ਜਿਨ੍ਹਾਂ ਦੇ ਪੰਥਕ ਦਰਦੀ ਹੈਗੇ ਆ, ਉਹਨਾਂ ਨੂੰ ਲੱਗਦਾ ਵੀ ਯਾਰ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਹੈ, ਕਿਉਂਕਿ ਇੱਕੋ ਇੱਕ ਕੌਮ ਜਿਹੜੀ ਸਿੱਖ ਕੌਮ ਆ ਉਹਨਾਂ ਕੋਲ ਇੱਕ ਮਰਿਆਦਾ ਹੈਗੀ ਅਕਾਲ ਤਖਤ ਸਾਹਿਬ ਦੀ, ਜਿਹਨੂੰ ਝੁਕਦਾ ਹੈ, ਜਿਹਦੇ ਹੁਕਮ ਮੰਨੇ ਜਾਂਦੇ ਆ, ਹੋਰ ਕਿਸੇ ਕੌਮਾਂ ਜਾਂ ਨਸਲਾਂ ਕੋਲ ਨਹੀਂ ਹੈਗੇ।
ਹੂੰ
ਤਾਂ ਇਸੇ ਨੂੰ ਢਹਿ ਢੇਰੀ ਕਰਨਾ ਚਾਹੁੰਦੇ ਆ ਇਹ ਕਿਸੇ ਸ਼ਕਤੀਆਂ ਦੇ ਮਗਰ ਲੱਗ ਕੇ ਇਹ ਲੱਗੇ ਹੋਏ ਆ। ਦੂਜਿਆਂ ਨੂੰ ਤੁਸੀਂ ਬੀਜੇਪੀ ਕਹਿੰਦੇ ਹੋ ਤੇ ਤੁਸੀਂ ਆਪ ਢਹਿ ਢੇਰੀ ਕਰ ਰਹੇ ਹੋ। ਇਸੇ ਕਰਕੇ ਸਿੱਖ ਪੰਥ ਨੂੰ ਲੱਗਦਾ ਯਾਰ ਵੀ ਦੋ ਦਸੰਬਰ ਵਾਲੇ ਫੈਸਲੇ ਹੋ ਜਾਣ। ਇਹ ਤੁਹਾਨੂੰ ਹੋਰ ਦੱਸਦਾ ਮੈਂ, ਜੇ ਦੋ ਦਸੰਬਰ ਵਾਲੇ ਇਹਨੇ ਵੀ ਲਾਗੂ ਹੋ ਜਾਂਦੇ ਨਾ ਫੈਸਲੇ, ਤਾਂ ਅਕਾਲੀ ਦਲ ਬਾਦਲ ਦਾ ਭਲਾ ਸੀਗਾ, ਉਹ ਖੜੇ ਹੋ ਸਕਦੇ ਸੀ।
ਹੂੰ
ਇਹਨਾਂ ਨੇ ਟੱਕਰ ਲਈ ਹੈ। ਮਤਲਬ ਜੇ ਉਹ ਨਿਮਰਤਾ ਲਿਆਉਂਦੇ, ਤੁਸੀਂ ਇੱਕ ਪਾਸੇ ਮਤਲਬ ਕਹਿੰਦੇ ਹੋ ਵੀ ਅਸੀਂ ਪੰਥਕ ਪਾਰਟੀਆਂ, ਸਿੱਖ ਤਾਂ ਕੁਰਬਾਨੀ ਲਈ ਤਿਆਰ ਰਹਿੰਦਾ, ਪਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦੀ ਕੁਰਬਾਨੀ ਲਈ ਤਿਆਰ ਨਹੀਂ।
ਹੂੰ
ਜੇ ਉਹ ਕੁਰਬਾਨੀ ਦੇ ਦਿੰਦੇ ਤਾਂ ਉਹ ਉਹਦੇ ਚ ਅਕਾਲੀ ਦਲ ਬਾਦਲ ਦਾ ਭਲਾ ਸੀ।
ਹੂੰ
ਪਰ ਇਹਨਾਂ ਨੇ ਹਾਂ, ਉਹ ਜੁੰਡਲੀ ਜਿਹੜੀ ਇਹਨਾਂ ਦੀ ਚਾਰੇ ਪਾਸੇ ਜਿਹੜੀ ਆਸੇ ਪਾਸੇ ਹੈਗੀ ਹੈ, ਕਿਉਂਕਿ ਉਹਨਾਂ ਨੂੰ ਪੰਥਕ ਰਹੁ ਰੀਤਾਂ ਦਾ ਬੜਾ ਪਤਾ ਨਹੀਂ।
ਬਾਦਲਾਂ ਦੇ ਕੋਲ ਸਲਾਹਕਾਰ ਮਾੜੇ ਆ ਫਿਰ। ਹੂੰ
ਤੇ ਉਹ ਜਦੋਂ ਕਹਿੰਦਾ ਰੱਬ ਨੂੰ ਟੱਬ ਸਮਝਦਾ ਬੰਦਾ, ਜਦੋਂ ਬੰਦੇ ਨੇ ਸੱਤਾ ਹੰਢਾਈ ਹੋਵੇ ਹੋਵੇ ਤਾਂ ਫਿਰ ਉਹ ਬੰਦਾ ਕਹਿੰਦਾ ਯਾਰ ਵੀ ਅਸੀਂ ਆਹ ਜਥੇਦਾਰਾਂ ਨੂੰ ਹੁਣ ਤੱਕ ਚਾਲੀ ਸਾਲ ਹੋ ਗਏ ਵਰਤੀ ਜਾਂਦੇ, ਇਹ ਕਿਹੜੇ ਆ ਗਏ ਬੰਦੇ। ਜਿਵੇਂ ਹੁਣ ਮੇਰੇ ਅੱਗੇ ਕਈ ਵਾਰੀ ਖਬਰ ਲਾ ਬਹਿੰਦਾ, ਤਾਂ ਉਹ ਜਦੋਂ ਕਿਸੇ ਅਖਬਾਰ ਜਾਂ ਚੈਨਲ ਨੇ ਨਹੀਂ ਲਾਈ ਹੁੰਦੀ ਤਾਂ ਉਹ ਬੰਦੇ ਨੂੰ ਹਿੱਟ ਕਰਦੀ ਹੈ ਵੀ ਯਾਰ ਇਹ ਇਕੱਲਾ ਬੰਦਾ ਕਿਹੜਾ ਆ ਗਿਆ।
ਹੂੰ
ਉਹ ਉਹ ਹੁਣ ਐਂ ਲੱਗਦਾ ਵੀ ਜਥੇਦਾਰ ਗਿਆਨੀ ਰਘਵੀਰ ਸਿੰਘ ਦੂਜੇ ਗੁਰਬਚਨ ਸਿੰਘ ਵਰਗੇ ਸੀਗੇ, ਯਾਰ ਅਸੀਂ ਦਸ ਬਾਰਾਂ ਸਾਲ ਵੀਹ ਸਾਲ ਹੋ ਗਏ ਤੇ ਸਾਡੇ ਤਾਂ ਪਤਾ ਨਹੀਂ ਹਿੱਲਿਆ, ਇਹ ਬੰਦੇ ਕਿਵੇਂ ਇਹਨਾਂ ਨੇ ਵਾਪਸ ਲੈ ਲਿਆ ਫਖਰੇ ਕੌਮ, ਜਾਂ ਇਹ ਕਿਵੇਂ ਕਹਿ ਸਕਦੇ ਆ ਵੀ ਤੁਸੀਂ ਅਗਵਾਈ ਯੋਗ ਨਹੀਂ। ਉਹਨਾਂ ਦੇ ਐਂ ਦਰਦ ਹੈ, ਕਿਉਂਕਿ ਭੁੱਲ ਜਾਂਦਾ ਬੰਦਾ ਜੋ ਸੱਤਾ ਹੰਢਾਈ ਹੁੰਦੀ ਹੈ ਨਾ, ਉਹਨਾਂ ਨੂੰ ਪੈਸਾ ਆ ਜਾਂਦਾ, ਪਾਵਰ ਆ ਜਾਂਦੀ ਹੈ, ਬੰਦੇ ਹੁੰਦੇ ਆ, ਤਾਂ ਫਿਰ ਉਹਨਾਂ ਨੂੰ ਲੱਗਦਾ ਵੀ ਸਾਡੇ ਕਬਜ਼ੇ ਸਾਰਾ ਕੁਝ, ਬੋਲੂ ਕਿਹੜਾ ਯਾਰ।
ਬਿਲਕੁਲ।
ਇਹ ਲੈ
ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਅਕਾਲੀ ਦਲ ਦੇ ਸਾਹਮਣੇ ਲਗਾਤਾਰ ਜਿਹੜੀਆਂ ਚੁਣੌਤੀਆਂ ਦਾ ਇਜ਼ਾਫਾ ਹੋਇਆ ਏ ਤੇ ਭਵਿੱਖ ਦੇ ਵਿੱਚ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਦੇ ਵੱਲੋਂ ਜਾਂ ਸਮੁੱਚੇ ਸਿੰਘ ਸਾਹਿਬਾਨ ਦੇ ਵੱਲੋਂ ਅਕਾਲੀ ਦਲ ਦੇ ਵੱਲੋਂ ਜਿਹੜਾ ਹੁਕਮਨਾਮਾ ਸਭ ਨੂੰ ਚੈਲੰਜ ਕੀਤਾ ਗਿਆ ਏ, ਇਸ ਇਵਜ ਵਜੋਂ ਕਿਸ ਤਰੀਕੇ ਦਾ ਫੈਸਲਾ ਲਿਆ ਜਾ ਸਕਦਾ ਹੈ। ਨਾਲ ਹੀ ਕਾਬਲੇ ਗੌਰ ਵੱਡੀ ਗੱਲ ਇਹ ਹੈ ਕਿ ਪੰਥਕ ਜਥੇਬੰਦੀਆਂ ਦੇ ਵੱਲੋਂ ਹਰਦੀਪ ਸਿੰਘ ਡਿਬਡਿਬਾ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਕਿ ਜੇ ਸਿੰਘ ਸਾਹਿਬ ਦੇ ਵੱਲੋਂ ਇਹ ਫੈਸਲੇ ਲਾਗੂ ਨਹੀਂ ਕਰਵਾਏ ਜਾਂਦੇ ਤੇ ਅਸੀਂ ਇੱਕ ਮਾਰਚ ਨੂੰ ਅਕਾਲ ਤਖਤ ਸਾਹਿਬ ਦੀਆਂ ਬਰੂਹਾਂ ਮੱਲ ਕੇ ਬੈਠਾਂਗੇ। ਹੁਣ ਦੇਖਣਾ ਹੋਵੇਗਾ ਕਿ ਤਮਾਮ ਸਾਰੀਆਂ ਸਮੀਖਿਆਵਾਂ ਦੇ ਮੱਦੇਨਜ਼ਰ ਕਿਸ ਤਰੀਕੇ ਦੀ ਰੂਪਰੇਖਾ ਭਵਿੱਖ ਦੇ ਵਿੱਚ ਤੈਅ ਹੋ ਸਕਦੀ ਹੈ। ਅੱਗੇ ਵੀ ਵੱਖ-ਵੱਖ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।